ਇੱਕ ਸ਼ੇਰ ਤੇ ਦੂਜਾ ਸਵਾ ਸ਼ੇਰ, ਝੂਠ ਬੋਲਣ 'ਚ ਵੀ ਤੇ ਸਾਰੇ ਪੁੱਠੇ ਸਿੱਧੇ ਕੰਮ ਕਰਨ ਦੇ ਵਿੱਚ ਵੀ। ਆ ਜਦੋਂ ਇੱਕ ਕਹਾਵਤ ਹੋਰ ਆ, ਕਹਿੰਦੇ ਜੀ ਤਾਂ ਸਾਡਾ ਤੁਹਾਡਾ ਕੁੱਤਾ ਕੁੱਤਾ, ਸਾਡਾ ਕੁੱਤਾ ਟੋਮੀ। ਜਦੋਂ ਆਪਦੇ ਤੇ ਪੈਂਦੇ, ਤੁਸੀਂ ਲੋਕਾਂ ਦੇ ਨਾਲ ਹੇਰਾ ਫੇਰੀਆਂ ਕਰਦੇ ਹੋ ਤੇ ਫਿਰ ਤੁਸੀਂ ਚੰਗੇ ਹੋ, ਤੇ ਜੇ ਤੁਹਾਡੇ ਨਾਲ ਹੋ ਜਾਂਦੀ ਹੈ ਤਾਂ ਫਿਰ ਬਾਹਲੀ ਬੁਰੀ ਹੁੰਦੀ ਆ। ਇਦਾਂ ਦੇ ਹੋ ਰਹੇ ਜੀ ਹਾਲਾਤ ਜਿਹੜੇ ਚੋਣ ਕਮਿਸ਼ਨ ਨੇ ਕਪੂਰਥਲਾ ਹਾਊਸ ਸਥਿਤ Bhagwant Mann ਦੀ ਜਿਹੜੀ ਰਿਹਾਇਸ਼ ਤੇ ਛਾਪਾ ਮਾਰਿਆ, ਆਮ ਆਦਮੀ ਪਾਰਟੀ ਵਾਲੇ ਇਲਜ਼ਾਮ ਲਾ ਰਹੇ ਕਾਫੀ, ਫਿਰ ਬਾਹਲੀ ਬੁਰੀ ਹੁੰਦੀ ਆ। ਇਦਾਂ ਦੇ ਹੋ ਰਹੇ ਜੀ ਹਾਲਾਤ ਜਿਹੜੇ ਚੋਣ ਕਮਿਸ਼ਨ ਨੇ ਕਪੂਰਥਲਾ ਹਾਊਸ ਸਥਿਤ Bhagwant Mann ਦੀ ਜਿਹੜੀ ਰਿਹਾਇਸ਼ ਤੇ ਛਾਪਾ ਮਾਰਿਆ, ਆਮ ਆਦਮੀ ਪਾਰਟੀ ਵਾਲੇ ਇਲਜ਼ਾਮ ਲਾ ਰਹੇ ਕਾਫੀ ਜ਼ਿਆਦਾ, ਤੇ ਨਾਲ ਹੀ ਜਿਹੜੇ ਉਧਰਲੇ ਬੰਨੇ ਜੀ ਪਾਣੀ ਦੀਆਂ ਬੋਤਲਾਂ ਦਿਖਾ ਰਹੇ ਅਰਵਿੰਦ ਕੇਜਰੀਵਾਲ ਹੋਣੀ, ਕਹਿੰਦੇ ਜੀ ਮੈਂ ਇਹਨੂੰ ਭੇਜੂਗਾ, ਮੈਂ ਇਹਨੂੰ ਭੇਜੂਗਾ, ਜਮਨਾ ਦੇ ਪਾਣੀ ਦਾ ਕੋਈ ਪੀ ਕੇ ਦਿਖਾ ਦੇਵੇ, ਫਿਰ ਪਤਾ ਲੱਗੂਗਾ। ਨਾਲ ਹੀ ਇੱਕ ਗੱਲ ਹੋਰ ਮੇਨ ਆ, ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਕਾਂਗਰਸ ਦੇ ਨਾਲ ਠੱਗੀ ਮਾਰ ਕੇ ਮੇਅਰ ਬਣਾ ਲਿਆ, ਹੁਣ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਫਿਰ ਇਹਨਾਂ ਦਾ ਬਣਨ ਨਹੀਂ ਦਿੱਤਾ, ਹੁਣ ਦੂਜੇ ਬੰਨੇ ਜ਼ਰੂਰ ਲੜੀ ਜਾਂਦੇ ਆ। ਇਹ ਸਾਰੀਆਂ ਤਿੰਨ ਗੱਲਾਂ ਜ਼ਰੂਰੀ ਕਰਨ ਵਾਲੀਆਂ ਸੀ। ਖਬਰ ਤਾਂ ਆਪਣੀ ਇੱਕੋ ਹੀ ਆ ਮੇਨ, ਪਰ ਇਹ ਤਿੰਨ ਗੱਲਾਂ ਹੁੰਦੀਆਂ ਚੰਡੀਗੜ੍ਹ ਦੇ ਮੇਅਰ ਦੀ, ਤੇ ਇੱਕ ਜਿਹੜਾ ਪਾਣੀ ਦਾ ਮੁੱਦਾ, ਉਹਦੇ ਚ ਅਰਵਿੰਦ ਕੇਜਰੀਵਾਲ ਨੇ ਜਿਹੜਾ ਕਹਿੰਦਾ ਪਾਣੀ ਦੀਆਂ ਬੋਤਲਾਂ ਭੇਜੋ, ਪੀ ਕੇ ਦਿਖਾਓ, ਤੇ ਜਿਹੜਾ ਮੇਨ ਜਿਹੜੀ ਉੱਤੇ ਛਾਪਾ ਪਿਆ ਜੀ ਕਪੂਰਥਲਾ ਹਾਊਸ ਦੇ ਵਿੱਚ Bhagwant Mann ਦੀ ਰਿਹਾਇਸ਼ ਤੇ।
ਦੇਖੋ, ਕੁੱਲ ਮਿਲਾ ਕੇ ਜੇ ਆਪਾਂ ਦੇਖੀਏ, ਇਹਨੂੰ ਆਪਾਂ Bhagwant Mann ਦੀ ਰਿਹਾਇਸ਼ ਨਹੀਂ ਕਹਿ ਸਕਦੇ।
ਜੀ।
ਰਿਹਾਇਸ਼ ਉਹ ਹੁੰਦੀ ਹੈ ਜਿੱਥੇ ਪਰਮਾਨੈਂਟ ਅਲਾਟਮੈਂਟ ਹੋਵੇ ਕਿ ਇੱਥੇ ਆ ਕੇ ਤੁਸੀਂ ਰਹਿਣਾ ਹੈ, ਜਿਵੇਂ ਕਿ Bhagwant Mann ਜੀ ਪੰਜਾਬ ਦੇ ਮੁੱਖ ਮੰਤਰੀ ਹੈ।
ਬਿਲਕੁਲ ਜੀ।
ਚੰਡੀਗੜ੍ਹ ਦੇ ਸੈਕਟਰ ਦੋ ਦੇ ਵਿੱਚ ਉਹਨਾਂ ਦੀ ਕੋਠੀ ਹੈ, ਇਕੱਲੀ ਕੋਠੀ, ਉਹ ਕੋਠੀਆਂ ਤਿੰਨ ਚਾਰ ਹੈ।
ਹੂੰ ਹੂੰ
ਉਹ ਸਾਰੀਆਂ ਕੋਠੀਆਂ ਮਿਲਾ ਕੇ ਇੱਕ ਕੋਠੀ ਬਣਾ ਲਈ ਹੈ ਉਹਨਾਂ ਨੇ, ਉੱਥੇ ਦਫ਼ਤਰ ਵੀ ਹੋ ਗਿਆ, ਵਿੱਚ ਸਾਰਾ ਕੁਝ ਹੋ ਗਿਆ, ਉਹਨੂੰ ਆਪਾਂ ਕਹਾਂਗੇ ਪਰਮਾਨੈਂਟ ਰਿਹਾਇਸ਼।
ਜੀ।
ਕਪੂਰਥਲਾ ਹਾਊਸ ਜਿਹੜਾ ਹੈ ਜੀ, ਉਹ ਰੈਸਟ ਹਾਊਸ ਹੈ,
ਹੂੰ ਹੂੰ
ਕਿਉਂਕਿ ਜਿਸ ਵੇਲੇ ਆਪਣਾ ਮੁਲਕ ਆਜ਼ਾਦ ਨਹੀਂ ਹੋਇਆ ਸੀ, ਗੁਲਾਮ ਸੀ, ਇੱਥੇ ਰਾਜੇ ਮਹਾਰਾਜੇ ਹੁੰਦੇ ਸੀ।
ਜੀ ਜੀ।
ਜਿਵੇਂ ਆਪਾਂ ਦੇਖੀਏ ਪਟਿਆਲੇ ਵਾਲਾ ਦਾ ਪਟਿਆਲਾ ਮਹਾਰਾਜਾ ਪਟਿਆਲਾ ਦਾ ਪਟਿਆਲਾ ਹਾਊਸ ਹੁੰਦਾ ਸੀ। ਇਸੇ ਤਰੀਕੇ ਕਪੂਰਥਲਾ ਹਾਊਸ, ਫਰੀਦਕੋਟ ਹਾਊਸ, ਇਹ ਸਾਰੇ ਹਾਊਸ ਹੁੰਦੇ ਸੀ।
ਹੂੰ
ਮੁਲਕ ਦੇ ਆਜ਼ਾਦ ਹੋਣ ਤੋਂ ਬਾਅਦ ਇੱਕ ਜਿਹੜਾ ਸਾਂਝਾ ਕਾਮਨ ਆਪਾਂ ਕਹਿ ਸਕਦੇ ਹਾਂ ਰੈਸਟ ਹਾਊਸ, ਸਰਕਟ ਹਾਊਸ ਹੋ ਗਿਆ, ਉਹ ਸਾਡਾ ਪੰਜਾਬ ਭਵਨ ਹੋ ਗਿਆ।
ਜੀ।
ਦੂਜਾ ਨਾਭਾ ਹਾਊਸ ਹੈਗਾ, ਉਹਨੂੰ ਵੀ ਇਸਤੇਮਾਲ ਕੀਤਾ ਜਾਂਦਾ ਹੈ।
ਜੀ।
ਇੱਕ ਜਿਹੜਾ ਕਪੂਰਥਲਾ ਹਾਊਸ ਹੈ, ਬਹੁਤ ਨਿਵੇਕਲੇ ਥਾਂ ਤੇ ਬਹੁਤ ਹੀ ਸ਼ਾਨਦਾਰ ਬਣਿਆ ਹੋਇਆ ਤੇ ਇਹਦਾ ਰੱਖਾ ਰੱਖ ਰਖਾਅ ਕਰਕੇ ਇਹਨੂੰ ਹੋਰ ਵੀ ਸਵਾਰਿਆ ਸ਼ਿੰਗਾਰਿਆ ਗਿਆ।
ਜੀ।
ਇਹ ਕਰ ਲਿਆ ਸੀ ਕਿ ਪੰਜਾਬ ਦਾ ਗਵਰਨਰ ਤੇ ਪੰਜਾਬ ਦਾ ਮੁੱਖ ਮੰਤਰੀ ਜਦੋਂ ਵੀ ਦਿੱਲੀ ਆਉਣਗੇ, ਉਹ ਉਹਦੇ ਇੱਥੇ ਰਹਿ ਸਕਦੇ ਹੈ।
ਹੂੰ।
ਇਹ ਉਹਨਾਂ ਦੀ ਮਤਲਬ ਇਸ ਢੰਗ ਦੀ ਆਪਾਂ ਕਹਿ ਸਕਦੇ ਹਾਂ ਆਰਜ਼ੀ ਰਿਹਾਇਸ਼ ਹੈ, ਕਿਉਂਕਿ ਮੁੱਖ ਮੰਤਰੀ ਨੇ ਪਰਮਾਨੈਂਟਲੀ ਦਿੱਲੀ ਨਹੀਂ ਰਹਿਣਾ ਹੁੰਦਾ।
ਹੂੰ ਬਿਲਕੁਲ ਜੀ।
ਮੁੱਖ ਮੰਤਰੀ ਨੇ ਮੀਟਿੰਗਾਂ ਤੇ ਜਾਣਾ ਹੁੰਦਾ, ਮੁੱਖ ਮੰਤਰੀ ਨੇ ਕੋਈ ਡੈਪੂਟੇਸ਼ਨ ਲੈ ਕੇ ਜਾਣਾ ਹੁੰਦਾ, ਜਾਂ ਮੁੱਖ ਮੰਤਰੀ ਨੇ ਜਾਤੀ ਤੌਰ ਦੇ ਉੱਤੇ ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਜਿਹਨੂੰ ਮਿਲਣ ਵਾਸਤੇ ਜਾਣਾ, ਉਸ ਤਰ੍ਹਾਂ ਹੁੰਦਾ ਹੈ।
ਜੀ ਜੀ।
ਕਈ ਵਾਰੀ ਉਹਨਾਂ ਨੇ ਆਪਣੀ ਪਾਰਟੀ ਦੇ ਕੰਮ ਤੇ ਵੀ ਜਾਣਾ ਹੁੰਦਾ ਤੇ ਫਿਰ ਸਿਕਿਉਰਿਟੀ ਕੰਸਰਨ ਵੀ ਹੁੰਦੇ ਆ ਕਿ ਬੰਦੇ ਦੀ ਜਾਨ ਨੂੰ ਖਤਰਾ, ਉੱਥੇ ਪ੍ਰਬੰਧ ਚੰਗੇ ਤਕੜੇ ਹੁੰਦੇ ਤੇ ਉਹ ਇਸ ਤਰ੍ਹਾਂ ਬਣਾਇਆ ਹੋਇਆ।
ਜੀ ਜੀ।
ਇਸ ਵੇਲੇ ਦਿੱਲੀ 'ਚ ਚੱਲਦੀ ਹੈ ਇਲੈਕਸ਼ਨ।
ਜੀ।
ਇਲੈਕਸ਼ਨ ਦਿੱਲੀ ਦੀ ਹੈ ਤੇ ਤਾਪ ਪੰਜਾਬ ਨੂੰ ਚੜ੍ਹਿਆ ਤੇ
ਹੂੰ।
ਉਹ ਆਪਣੀ ਉਹ ਹੈ ਨਾ ਇੱਕ ਕਹਾਵਤ ਹੈ, ਤੈਨੂੰ ਤਾਪ ਚੜੇ ਮੈਂ ਹੂੰਗਾ।
ਹੂੰ।
ਤਾਪ ਤਾਂ ਜਿਹੜਾ ਕੇਜਰੀਵਾਲ ਨੂੰ ਕਿ ਹੂੰਗਾ ਮਾਰਦੀ ਹੈ ਪੰਜਾਬ ਦੀ ਜਿਹੜੀ ਹੈਗੀ ਆਮ ਆਦਮੀ ਪਾਰਟੀ।
ਜੀ। ਬਿਲਕੁਲ ਜੀ।
ਇਸ ਵੇਲੇ ਪੰਜਾਬ ਦੀ ਲਗਭਗ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਜੀ, ਉਹ ਦਿੱਲੀ 'ਚ ਪਹੁੰਚੀ ਹੋਈ ਹੈ।
ਬਿਲਕੁਲ ਜੀ।
ਦਿੱਲੀ 'ਚ ਜਾ ਕੇ ਕੰਪੇਨ ਕਰ ਰਹੇ ਹੈ, ਕਿਉਂਕਿ ਦਿੱਲੀ ਹੀ ਦਾਰੋਮਦਾਰ ਹੈ।
ਹੂੰ ਹੂੰ। ਜੀ।
ਦਿੱਲੀ ਆਮ ਆਦਮੀ ਪਾਰਟੀ ਦਾ ਪਹਿਲਾ ਕਿਲ੍ਹਾ ਹੈ,
ਹੂੰ ਹੂੰ।
ਪਰ ਉਹ ਕਿਲ੍ਹਾ ਜਿਹੜਾ ਹੈਗਾ ਹੁਣ ਉਹਨਾਂ ਨੇ ਮਜ਼ਬੂਤ ਇੰਨਾ ਕਰ ਲਿਆ ਕਿ ਉਸ ਕਿਲ੍ਹੇ ਦੇ ਉੱਤੇ ਹਮਲੇ ਵੀ ਹੋਣੇ ਸ਼ੁਰੂ ਹੋ ਗਏ।
ਜੀ।
ਜਿੱਦਾਂ ਤੁਹਾਡਾ ਕਿਲ੍ਹਾ ਮਜ਼ਬੂਤ ਹੋਊਗਾ, ਉਹਦੇ ਤੇ ਹਮਲੇ ਵੀ ਓਡੇ ਜ਼ਬਰਦਸਤ ਹੋਣਗੇ।
ਜੀ।
ਇਹਨਾਂ ਹਮਲਿਆਂ ਦਾ ਮੁਕਾਬਲਾ ਕਰਨ ਦੇ ਲਈ ਆਮ ਆਦਮੀ ਪਾਰਟੀ ਦੀ ਬਾਕੀ ਸਾਰੇ ਦੇਸ਼ ਦੀ ਲੀਡਰਸ਼ਿਪ ਸਮਰੱਥ ਨਹੀਂ ਹੈ।
ਜੀ।
ਜੇ ਸਮਰੱਥ ਹੈ ਤਾਂ ਇਕੱਲੇ ਪੰਜਾਬ ਵਾਲੇ ਹੁੰਦੇ ਹੈ।
ਹੂੰ ਹੂੰ।
ਅਸੀਂ ਕਹਿ ਦਿੰਦੇ ਹਾਂ ਕਿ ਪੰਜਾਬ ਨੂੰ ਦੇਸ਼ ਦੀ ਆਜ਼ਾਦੀ ਦੇ ਲਈ ਅੱਸੀ ਪਰਸੈਂਟ ਤੋਂ ਉੱਪਰ ਫਾਂਸੀਆਂ ਸਾਡੇ ਹਿੱਸੇ ਆਈਆਂ।
ਜੀ।
ਮੈਕਸੀਮਮ ਜਿਹੜੀਆਂ ਕਾਲੇ ਪਾਣੀ ਦੀਆਂ ਸਜ਼ਾਵਾਂ ਉਹ ਸਾਡੀਆਂ ਹੋਈਆਂ। ਦੇਸ਼ ਦੇ ਆਜ਼ਾਦ ਹੋਣ ਤੋਂ ਬਾਅਦ ਮੈਕਸੀਮਮ ਕੁਰਬਾਨੀਆਂ ਪੰਜਾਬੀਆਂ ਦੀਆਂ ਹੋਈਆਂ। ਅੱਜ ਵੀ ਜੇ ਆਪਾਂ ਦੇਖੀਏ ਚੰਦੀ ਸਾਹਿਬ, ਜਦੋਂ ਵੀ ਕਿਤੇ ਬਾਰਡਰ ਤੇ ਗੜਬੜ ਹੁੰਦੀ ਹੈ, ਠੂਹ ਠਾਹ ਹੁੰਦੀ ਹੈ, ਤੇ ਉਦੋਂ ਪਤਾ ਲੱਗਦਾ ਕਿ ਤਿਰੰਗੇ 'ਚ ਲਪੇਟਿਆ ਹੋਇਆ ਕਿਸੇ ਫੌਜੀ ਦਾ ਸਰੀਰ ਪੰਜਾਬ ਦੇ ਕਿਸੇ ਨਾ ਕਿਸੇ ਪਿੰਡ 'ਚ ਪਹੁੰਚਦਾ ਹੈ।
ਬਿਲਕੁਲ ਜੀ।
ਇਹ ਡੇ ਵਨ ਤੋਂ ਹੀ ਹੈ, ਮਤਲਬ ਵੀ ਮੇਰੇ ਖਿਆਲ ਮੁਤਾਬਕ ਪੰਜਾਬੀਆਂ ਦੇ ਹਿੱਸੇ ਹੀ ਹੈ ਕਿ ਤੁਸੀਂ ਦੂਜਿਆਂ ਦੀ ਖਾਤਰ ਲੜਨਾ। ਜਦੋਂ ਕੇਜਰੀਵਾਲ ਦੀ ਪਹਿਲੀ ਸਰਕਾਰ ਬਣਦੀ ਹੈ, ਉਦੋਂ ਇਹਦੇ ਕੋਲੇ ਅਠਾਈ ਐਮਐਲਏ ਆਈ ਸੀ,
ਹੂੰ ਹੂੰ।
ਔਰ ਉਹ ਉਹ ਜਿਹੜੀ ਸਰਕਾਰ ਹੈ ਉਹ ਕਾਂਗਰਸ ਪਾਰਟੀ ਦੀ ਹਮਾਇਤ ਨਾਲ ਖੜੀ ਸੀ। ਕਾਂਗਰਸ ਪਾਰਟੀ ਨੇ ਇਹ ਸੋਚਿਆ ਸੀ ਕਿ ਭਾਰਤੀ ਜਨਤਾ ਪਾਰਟੀ ਨੂੰ ਹਰਾਇਆ ਜਾਵੇ, ਲੇਕਿਨ ਕਾਂਗਰਸ ਪਾਰਟੀ ਨੂੰ ਇਹ ਨਹੀਂ ਸੀ ਸਮਝ ਸਕੀ ਕਿ ਆਮ ਆਦਮੀ ਪਾਰਟੀ ਜਿਹੜੀ ਹੋਂਦ ਵਿੱਚ ਆਈ ਹੈ, ਇਹ ਤਾਂ ਇੱਕ ਪਲਾਨਿੰਗ ਦੇ ਜ਼ਰੀਏ ਆਈ ਹੈ।
ਹੂੰ ਹੂੰ। ਬਿਲਕੁਲ ਜੀ।
ਇਹਨੂੰ ਇਸ ਕਰਕੇ ਲਿਆਂਦਾ ਗਿਆ ਕਿ ਜਿਹੜਾ ਨਰਿੰਦਰ ਮੋਦੀ ਜਾਂ ਆਰਐਸਐਸ ਦਾ ਇੱਕ ਸੁਪਨਾ ਹੈ ਕਿ ਇਸ ਦੇਸ਼ ਨੂੰ ਕਾਂਗਰਸ ਮੁਕਤ ਬਣਾਉਣਾ, ਉਹ ਆਪਣੇ ਪੱਧਰ ਤੇ ਇਹਨੂੰ ਕਾਂਗਰਸ ਮੁਕਤ ਨਹੀਂ ਬਣਾ ਸਕਦੇ ਸੀ।
ਹੂੰ ਹੂੰ।
ਕਾਂਗਰਸ ਮੁਕਤ ਬਣਾਉਣ ਵਾਸਤੇ ਉਹਨਾਂ ਨੂੰ ਫਿਰ ਕੋਈ ਤੌਰ ਤਰੀਕੇ ਲੱਭਣੇ ਪੈਣੇ ਸੀ ਕਿ ਕਾਂਗਰਸ ਪਾਰਟੀ ਦਾ ਵੋਟ ਬੈਂਕ ਹੈ ਜਿਹੜਾ, ਉਹਨੂੰ ਕੌਣ ਸੰਭਾਲੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਉੱਤੇ ਕਮਿਊਨਲ ਪਾਰਟੀ ਹੋਣ ਦਾ ਇਲਜ਼ਾਮ ਲੱਗਦਾ ਹੈ।
ਬਿਲਕੁਲ ਜੀ। ਜੀ।
ਕਾਂਗਰਸ ਪਾਰਟੀ ਆਪਣੇ ਆਪ ਨੂੰ ਸੈਕੂਲਰ ਕਹਾਉਂਦੀ ਹੈ। ਇਹਨਾਂ ਨੇ ਆਮ ਆਦਮੀ ਪਾਰਟੀ ਦੇ ਰੂਪ ਦੇ ਵਿੱਚ ਇੱਕ ਅਜਿਹੀ ਪਾਰਟੀ ਇਜਾਦ ਕੀਤੀ ਜਿਹਦੀ ਆਪਾਂ ਕਹਿ ਸਕਦੇ ਹਾਂ ਵਿਵੇਕਾਨੰਦ ਫਾਊਂਡੇਸ਼ਨ।
ਹੂੰ ਹੂੰ।
ਵਿਵੇਕਾਨੰਦ ਫਾਊਂਡੇਸ਼ਨ ਤੋਂ ਸ਼ੁਰੂ ਹੋਇਆ ਜਦੋਂ ਅੰਨਾ ਹਜ਼ਾਰੇ ਨੇ ਆ ਕੇ ਇੱਥੇ ਆਪਣੀ ਮੂਵਮੈਂਟ ਸ਼ੁਰੂ ਕੀਤੀ ਹੈ।
ਜੀ।
ਉਹ ਮੂਵਮੈਂਟ ਨੂੰ ਕਿਹਾ ਤਾਂ ਸੀ ਉਹ ਭ੍ਰਿਸ਼ਟਾਚਾਰ ਦੇ ਵਿਰੋਧ ਵਿੱਚ ਹੈ, ਲੇਕਿਨ ਉਹ ਡਾਕਟਰ ਮਨਮੋਹਨ ਸਿੰਘ ਦੀ ਛਵੀ ਦੇ ਵਿਰੁੱਧ ਸੀ।
ਬਿਲਕੁਲ ਜੀ।
ਡਾਕਟਰ ਮਨਮੋਹਨ ਸਿੰਘ ਸੱਚਾ ਸੁੱਚਾ ਆਦਮੀ ਸੀ ਜਿਹੜਾ ਇੱਕ ਨਵੇਂ ਪੈਸੇ ਦਾ ਰਵਾਦਾਰ ਨਹੀਂ ਸੀ।
ਤੇ ਪਰਸੈਪਸ਼ਨ ਦੇ ਨਾਲ, ਪ੍ਰਚਾਰ ਨਾਲ ਇਹ ਬਣਾਤਾ ਕਿ ਉਹਦੇ ਨਾਲ ਦੀ ਤੇ ਉਹਦੀ ਸਰਕਾਰ ਨਾਲ ਦੀ ਬੇਈਮਾਨ ਸਰਕਾਰ ਹੀ ਕੋਈ ਹੈ ਨਹੀਂ।
ਬਿਲਕੁਲ।
ਮੰਨਿਆ ਕਿ ਉਹਦੇ ਨਾਲ ਕੁਝ ਲੋਕ ਬੇਈਮਾਨ ਸੀ, ਲੇਕਿਨ ਉਹ ਇੱਕ ਭਲਾ ਆਦਮੀ ਸੀਗਾ, ਉਸ ਭਲੇ ਆਦਮੀ ਨੂੰ ਇੰਨੀ ਤਰ੍ਹਾਂ ਬਦਨਾਮ ਕਰਕੇ ਰੱਖਤਾ। ਅੱਜ ਜਦੋਂ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਫਿਰ ਅਸੀਂ ਅੱਖਾਂ ਪਾੜ ਪਾੜ ਵੇਖਦੇ ਹਾਂ ਵੀ ਯਾਰ ਸਾਡੇ ਕੋਲ ਐਡਾ ਐਡਾ ਸ਼ਾਨਦਾਰ ਖਜ਼ਾਨਾ ਸੀ, ਉਹ ਗਵਾ ਲਿਆ, ਅਸੀਂ ਉਹਦੀਆਂ ਸੇਵਾਵਾਂ ਹਾਸਲ ਨਹੀਂ ਕਰ ਸਕੇ ਇਸ ਦੇਸ਼ ਵਾਸਤੇ ਜਿਵੇਂ ਕਰ ਸਕਦੇ ਸੀ, ਵਗੈਰਾ ਵਗੈਰਾ।
ਹੂੰ ਹੂੰ
ਸੋ ਇਹਨਾਂ ਨੇ ਉੱਥੇ ਦਿੱਲੀ ਦੇ ਵਿੱਚ ਜਿਹੜਾ ਉਹ ਬਣਾ ਕੇ ਆਪਦਾ ਸਾਰਾ ਸਿਲਸਿਲਾ ਸ਼ੁਰੂ ਉੱਥੋਂ ਕੀਤਾ।
ਹੂੰ
ਲੇਕਿਨ ਅੱਜ ਵੀ ਜੇ ਆਪਾਂ ਦੇਖੀਏ ਚੰਦੀ ਸਾਹਿਬ, ਤੇ ਜੇ ਇਸ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੋਂਦ ਆ, ਉਹ ਡਿਊ ਟੂ ਪੰਜਾਬ ਹੈ।
ਬਿਲਕੁਲ ਜੀ।
ਇਹਨਾਂ ਨੇ ਦੋ ਹਜ਼ਾਰ ਚੌਦਾਂ ਦੀਆਂ ਇਲੈਕਸ਼ਨਾਂ ਲੜੀਆਂ ਪਾਰਲੀਮੈਂਟ ਦੀਆਂ, ਕੇਜਰੀਵਾਲ ਖੁਦ ਹਾਰ ਗਿਆ ਸੀ।
ਹੂੰ ਹੂੰ
ਚਾਰ ਸੀਟਾਂ ਟੋਟਲ ਆਈਆਂ ਤੇ ਚਾਰੇ ਦੀਆਂ ਚਾਰੇ ਪੰਜਾਬ ਚੋਂ ਆਈਆਂ। ਦੋ ਸੀਟਾਂ ਇਹਨਾਂ ਦੀਆਂ ਇਹੋ ਜਿਹੀਆਂ ਸੀ ਜਿਹੜੀਆਂ ਜਿੱਤਦੇ ਜਿੱਤਦੇ ਹਾਰ ਗਏ ਸੀ, ਲੁਧਿਆਣੇ ਤੋਂ ਐਚ ਐਸ ਫੂਲਕਾ ਸਾਹਿਬ ਔਰ ਅਨੰਦਪੁਰ ਸਾਹਿਬ ਤੋਂ ਜਿਹੜੇ ਹੈਗੇ ਆ, ਮੇਰਾ ਖਿਆਲ ਉਹਨਾਂ ਦਾ ਨਾਮ ਸੀ ਹਿੰਮਤ ਸਿੰਘ ਸ਼ੇਰਗਿੱਲ, ਬੈਰਿਸਟਰ ਸੀ।
ਜੀ ਬਿਲਕੁਲ।
ਉਹ ਦੋ ਬੰਦੇ ਥੋੜੀਆਂ ਥੋੜੀਆਂ ਵੋਟਾਂ ਤੇ ਰਹਿ ਗਏ ਸੀ। ਮਤਲਬ ਚਾਰ ਸਿੱਧੀਆਂ ਸੀਟਾਂ ਲੈ ਗਏ, ਦੋਵਾਂ ਤੇ ਨੰਬਰ ਦੋ ਦੇ ਉੱਤੇ ਆ ਗਏ, ਕੋਈ ਖਾਲਾ ਜੀ ਦਾ ਪਾੜਾ ਨਹੀਂ ਸੀ।
ਬਿਲਕੁਲ।
ਫਿਰ ਇੱਥੇ ਚੋਣ ਹੁੰਦੀ ਹੈ ਅਸੈਂਬਲੀ ਦੀ, ਚਲੋ ਪਹਿਲੀ ਵਾਰੀ ਚੋਣ ਲੜੀ ਇਹਨਾਂ ਨੇ, ਸਤਾਰਾਂ ਦੇ ਵਿੱਚ ਵੀਹ ਸੀਟਾਂ ਆ ਗਈਆਂ, ਬਾਈ ਦੇ ਵਿੱਚ ਤਰਾਨਵੇਂ ਬਾਨਵੇਂ ਰਹਿ ਗਈ, ਅੱਜ ਇਹਨਾਂ ਦੀਆਂ ਪਚਾਨਵੇਂ ਦੇ ਕਰੀਬ ਸੀਟਾਂ ਹੋ ਗਈਆਂ।
ਹੂੰ ਹੂੰ
ਤਾਂ ਹੁਣ ਕਹਿੰਦੇ ਵੀ ਲੜਾਈ ਦਿੱਲੀ ਦੀ ਲੜਨੀ ਹੈ, ਲੜਨੀ ਕੇਜਰੀਵਾਲ ਨੇ, ਤੇ ਫੌਜਾਂ ਕਿਹੜੀਆਂ ਝੋਕੀਆਂ? ਪੰਜਾਬ ਵਾਲੀਆਂ। ਇਹ ਸਾਰੇ ਪੰਜਾਬ ਵਾਲੇ ਤੇ ਝੋਕਤੇ।
ਜੀ।
ਕੋਈ ਚੇਅਰਮੈਨ, ਕੋਈ ਐਮਐਲਏ, ਮੰਤਰੀ, ਸੰਤਰੀ, ਸਭ ਲੋਕ ਉੱਥੇ ਦੇ ਉੱਥੇ ਬੈਠੇ ਹੈ।
ਜੀ।
ਕਪੂਰਥਲਾ ਹਾਊਸ ਹੈ ਜਿਹੜਾ, ਉੱਥੇ ਇਹਨਾਂ ਨੇ ਆਪਣਾ ਪੂਰਾ ਟਿਕਾਣਾ ਬਣਾਇਆ ਹੋਇਆ ਹੈ।
ਹੂੰ ਹੂੰ
ਦੋ ਤਿੰਨ ਕੁ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਹੈ, ਇੱਕ ਪੰਜਾਬ ਨੰਬਰ ਦੀ ਗੱਡੀ ਜਿਹਦੇ ਉੱਤੇ ਪੰਜਾਬ ਸਰਕਾਰ ਲਿਖਿਆ ਹੋਇਆ ਸੀ, ਪੰਜਾਬ ਭਵਨ ਦੇ ਨੇੜੇ ਉਹ ਮਿਲਦੀ ਹੈ।
ਹੂੰ ਹੂੰ
ਕਿਹਾ ਗਿਆ ਕਿ ਉਹਦੇ ਵਿੱਚ ਕਈ ਤਾਂ ਸ਼ਰਾਬ ਦੀਆਂ ਪੇਟੀਆਂ ਸੀ। ਇਹ ਕੋਈ ਖਾਸ ਗੱਲ ਨਹੀਂ ਪੰਜਾਬੀਆਂ ਵਾਸਤੇ, ਸ਼ਰਾਬ ਤਾਂ ਹਰ ਹਰ ਆਪਾਂ ਜਿਹੜਾ ਕਹਿ ਦਈਏ ਪੰਜਾਬ ਦਾ ਲੀਡਰ ਹੈ, ਕੁਛ ਇੱਕ ਨੂੰ ਛੱਡ ਕੇ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਸ਼ਰਾਬ ਆਮ ਹੁੰਦੀ ਹੈ।
ਹੂੰ ਹੂੰ ਜੀ।
ਕਿਉਂਕਿ ਜਦੋਂ ਪੰਜਾਬ ਦਾ ਕੋਈ ਲੀਡਰ ਤੁਰਦਾ, ਉਹਦੇ ਨਾਲ ਫਿਰ ਪੰਜ ਸੱਤ ਦਸ ਬੰਦੇ ਵੀ ਹੁੰਦੇ ਆ, ਇੱਕ ਦੋ ਗੱਡੀਆਂ ਨਾਲ ਹੋਰ ਹੁੰਦੀਆਂ, ਉਹ ਆਪਦਾ ਇੰਤਜ਼ਾਮ ਕਰਕੇ ਤੁਰਦੀ ਹੈ।
ਜੀ।
ਪੰਜ ਸੱਤ ਦਸ ਲੱਖ ਰੁਪਈਆ ਵੀ ਉਹਨਾਂ ਵਾਸਤੇ ਕੋਈ ਖਾਸ ਗੱਲ ਨਹੀਂ, ਉਹ ਨਾਲ ਲੈ ਕੇ ਤੁਰਦੇ ਆ ਕਿ ਆਪਾਂ ਕਈ ਦਿਨ ਲਾਉਣੇ।
ਹੂੰ ਹੂੰ
ਪਰ ਇਹ ਕਹਿੰਦੇ ਤਾਂ ਇੱਕ ਕਰੋੜ ਤੋਂ ਉੱਪਰ ਜੇ ਰਿਕਵਰੀ ਹੋ ਗਈ ਉਹਦੇ ਚੋਂ ਪੈਸੇ ਚੋਂ।
ਜੀ।
ਜਦੋਂ ਆਇਆ ਕਿ ਪੰਜਾਬ ਸਰਕਾਰ ਦੀਆਂ ਗੱਡੀਆਂ 'ਚ ਪੈਸਾ ਇੱਥੇ ਆ ਰਿਹਾ ਹੈ, ਰੌਲਾ ਪੈ ਗਿਆ, ਫਿਰ ਖੰਡਨ ਕਰਤਾ ਕਿ ਨਹੀਂ, ਸਾਡੀ ਤਾਂ ਗੱਡੀ ਹੈ ਨਹੀਂ, ਉਹ ਤਾਂ ਜਾਲੀ ਨੰਬਰ ਪਲੇਟ ਲੱਗੀ ਹੈ।
ਜੀ। ਹੂੰ ਜੀ।
ਚੰਦੀ ਸਾਹਿਬ, ਮੈਂ ਕੱਲ ਕਿਸੇ ਹੋਰ ਪਲੇਟਫਾਰਮ ਤੇ ਵੀ ਗੱਲ ਕਰਦਾ ਸੀ ਕਿ ਦੋ ਹਜ਼ਾਰ ਬਾਰਾਂ 'ਚ ਜਦੋਂ ਅਕਾਲੀ ਪਾਰਟੀ ਨੇ ਦੁਬਾਰਾ ਰਿਪੀਟ ਕੀਤਾ ਹੈ, ਸੁਖਬੀਰ ਸਿੰਘ ਬਾਦਲ ਦੀ ਬੱਲੇ ਬੱਲੇ ਹੋਈ ਹੈ, ਉਸ ਵੇਲੇ ਵੀ ਜਿਹੜੇ ਪੰਜਾਬ ਦੇ ਵਿੱਚ ਬਾਗੀ ਕਾਂਗਰਸੀ ਖੜੇ ਹੋਏ ਸੀ, ਉਹਨਾਂ ਬਾਗੀ ਕਾਂਗਰਸੀਆਂ ਤੱਕ ਪੈਸਾ ਪਹੁੰਚਾਇਆ ਗਿਆ ਸੀ।
ਜੀ। ਜੀ। ਹੂੰ
ਇਹ ਪੈਸਾ ਕਿਉਂਕਿ ਇਲੈਕਸ਼ਨ ਕਮਿਸ਼ਨ ਦੀ ਸਖਤੀ ਹੁੰਦੀ ਹੈ, ਉਦੋਂ ਪੈਸਾ ਕਿਵੇਂ ਪਹੁੰਚਿਆ ਸੀ ਉਹ ਮੈਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੈ। ਇੱਕ ਸੌ ਅੱਠ ਐਂਬੂਲੈਂਸ ਗੱਡੀਆਂ ਜਿਹੜੀਆਂ ਸਰਕਾਰੀ ਗੱਡੀਆਂ, ਇਹਨਾਂ ਦੇ ਵਿੱਚ ਮਤਲਬ ਪੁਲਿਸ ਵਾਲਿਆਂ ਨੂੰ ਮਰੀਜ਼, ਇੱਕ ਨੂੰ ਮਰੀਜ਼ ਬਣਾ ਕੇ ਪਾਤਾ, ਇੱਕ ਨੂੰ ਡਾਕਟਰ ਬਣਾਤਾ, ਡ੍ਰਿਪ ਉਹਦੇ ਲਾਤੀ, ਦੋ ਤਿੰਨ ਨਾਲ ਬਹਿ ਗਏ ਜੀ ਉਹਦੇ ਵਾਰਸ ਹੈ, ਤੇ ਥੱਲੇ ਬੈਗਾਂ ਦੇ ਬੈਗ ਭਰੇ ਹੁੰਦੇ ਸੀਗੇ ਨੋਟਾਂ ਦੇ, ਤੇ ਉਹ ਬਾਕੀ ਕਾਂਗਰਸੀਆਂ ਕੋਲੇ ਜਾਂਦੇ ਸੀ ਤੇ ਸਰਕਾਰ ਰਿਪੀਟ ਕਰ ਗਈ ਸੀ।
ਬਿਲਕੁਲ। ਹੂੰ ਹੂੰ
ਸੁਖਬੀਰ ਸਿੰਘ ਬਾਦਲ ਦੀ ਜਿਹੜੀ ਇਲੈਕਸ਼ਨ ਮੈਨੇਜਮੈਂਟ ਹੈ, ਜੇ ਜਿਹਨੂੰ ਆਪਾਂ ਮਾਈਕਰੋ ਮੈਨੇਜਮੈਂਟ ਕਹਿੰਦੇ ਨੇ, ਆਹੀ ਮੈਨੇਜਮੈਂਟ ਸੀ।
ਜੀ।
ਕਿਉਂਕਿ ਪੰਜਾਬ ਦੇ ਵਿੱਚੋਂ ਇਹ ਪਹਿਲਾਂ ਰਵਾਇਤ ਪਈ ਹੋਈ ਹੈ ਕਿ ਪੈਸਾ ਕਿਵੇਂ ਬਚਾਉਣਾ।
ਹੂੰ
ਸੋ ਹੁਣ ਜਦੋਂ ਇਹ ਪੈਸਾ ਉੱਥੇ ਚਲਾ ਗਿਆ, ਉਹ ਪੈਸਾ ਫੜਿਆ ਗਿਆ, ਉਹਦੀ ਅਜੇ ਪੜਤਾਲ ਚੱਲੀ ਜਾਂਦੀ ਹੈ। ਤਾਂ ਉਸੇ ਸਮੇਂ ਦੌਰਾਨ ਫੇਰ ਹੈ ਰਵਨੀਤ ਸਿੰਘ ਬਿੱਟੂ ਦਾ ਇੱਕ ਬਿਆਨ ਆਉਂਦਾ ਹੈ।
ਜੀ।
ਉਹ ਕਹਿੰਦਾ ਜੀ ਪੰਜਾਬ ਦੀਆਂ ਗੱਡੀਆਂ ਰਾਹੀਂ ਪੈਸਾ ਆਉਂਦਾ ਇੱਥੇ, ਤੇ ਪੰਜਾਬ ਦੀਆਂ ਜਿਹੜੀਆਂ ਮੰਤਰੀਆਂ ਸੰਤਰੀਆਂ ਦੀਆਂ ਗੱਡੀਆਂ ਇਹਨਾਂ ਦੀਆਂ ਤਲਾਸ਼ੀਆਂ ਲੈਣੀਆਂ ਚਾਹੀਦੀਆਂ।
ਹੂੰ
ਇਸੇ ਅਰਸੇ ਦੌਰਾਨ ਇਲੈਕਸ਼ਨ ਕਮਿਸ਼ਨ ਦੇ ਕੋਲੇ, ਰਿਟਰਨਿੰਗ ਅਫਸਰ ਦੇ ਕੋਲੇ ਜਿਹੜੀ ਇਹਨਾਂ ਦੀ ਇੱਕ ਇਲੈਕਸ਼ਨ ਵਾਲੀ ਐਪ ਬਣੀ ਹੈ, ਉਹਦੇ ਜ਼ਰੀਏ ਕੰਪਲੇਂਟ ਪਹੁੰਚਦੀ ਹੈ ਕਿ ਕਪੂਰਥਲਾ ਹਾਊਸ ਦੇ ਵਿੱਚ ਜਿਹੜਾ ਹੈਗਾ ਜੀ ਪੈਸਾ ਵੰਡਿਆ ਜਾ ਰਿਹਾ ਆਲੇ ਦੁਆਲੇ।
ਜੀ। ਜੀ।
ਔਰ ਜ਼ਿਕਰਯੋਗ ਗੱਲ ਇਹ ਹੈ ਚੰਦੀ ਸਾਹਿਬ ਕਿ ਜਿਹੜਾ ਕਪੂਰਥਲਾ ਹਾਊਸ ਹੈ ਨਾ, ਇਹ ਨਵੀਂ ਦਿੱਲੀ ਜਿੱਥੋਂ ਕੇਜਰੀਵਾਲ ਚੋਣ ਲੜਦਾ ਉਹ ਹੈ,
ਹੂੰ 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 ਹੂੰ
ਉਹ ਏਰੀਆ ਹੈ।
ਜੀ।
ਉੱਥੇ ਇਲੈਕਸ਼ਨ ਕਮਿਸ਼ਨ ਦੀ ਟੀਮ ਪੁਲਿਸ ਲੈ ਕੇ ਪਹੁੰਚੀ ਸੀ, ਤਲਾਸ਼ੀ ਲੈਣੀ ਤੇ ਉਹਨੂੰ ਲੰਬਾ ਸਮਾਂ ਅੰਦਰ ਹੀ ਨਹੀਂ ਵੜਨ ਦਿੱਤਾ ਗਿਆ।
ਜੀ।
ਫਿਰ ਜਦੋਂ ਉਹ ਇਜਾਜ਼ਤ ਦਿੱਤੀ ਗਈ ਤਾਂ ਇਲੈਕਸ਼ਨ ਕਮਿਸ਼ਨ ਦੀ ਟੀਮ ਅੰਦਰ ਗਈ ਤੇ ਬਾਹਰ ਆ ਗਈ।
ਜੀ।
ਬਾਹਰ ਆ ਕੇ ਉਹਨਾਂ ਨੇ ਕਹਿਤਾ ਜੀ ਅਸੀਂ ਅੰਦਰ ਜ਼ਰੂਰ ਗਏ ਹਾਂ, ਪਰ ਜਿਹੜੇ ਕਮਰੇ ਆ ਉਹ ਲੌਕ ਹੈ, ਅਸੀਂ ਉਹਨਾਂ ਕਮਰਿਆਂ ਨੂੰ ਖੋਲ੍ਹ ਨਹੀਂ ਸਕਦੇ।
ਜੀ।
ਜੇ ਦੋ ਤਿੰਨ ਘੰਟੇ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ, ਉਹ ਰੌਲਾ ਪਾਈ ਜਾਂਦੇ ਕਿ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ, ਤੇ ਇਹਦਾ ਮਤਲਬ ਅਸਮਾਨ ਸਾਂਢਾ ਸੂਬਿਆ ਹੋ ਸਕਦਾ ਹੈ।
ਜੀ।
ਅਗਲੀ ਗੱਲ ਆਪਾਂ ਨੂੰ ਇਹ ਕਹਿਣਾ ਪੈਣਾ ਕਿ ਇਹ ਜਿਹੜਾ ਹੁਣ ਕਪੂਰਥਲਾ ਹਾਊਸ ਹੈ, ਜਿਵੇਂ ਕਿ ਭਗਵੰਤ ਸਿੰਘ ਮਾਨ ਹੋਰਾਂ ਨੇ ਕੱਲ੍ਹ ਕਿਹਾ ਹੈ ਕਿ ਜੀ ਇਹ ਮੇਰੀ ਰਿਹਾਇਸ਼ ਹੈ, ਰਿਹਾਇਸ਼ ਭਗਵੰਤ ਸਿੰਘ ਮਾਨ ਦੀ ਹੋਵੇ, ਜੇ ਮੰਨ ਲਈਏ ਆਪਾਂ ਉਹਦੀ ਰਿਹਾਇਸ਼ ਹੈ, ਤੇ ਰਾਘਵ ਚੱਢੇ ਦਾ ਉੱਥੇ ਜਿਹੜਾ ਮੰਗਣਾ ਕਿਉਂ ਹੋਇਆ ਸੀ?
ਜੀ। ਬਿਲਕੁਲ।
ਜੇ ਤੁਸੀਂ ਮਤਲਬ ਸਰਕਾਰੀ ਰੈਸਟ ਹਾਊਸ ਨੂੰ ਤੁਸੀਂ ਆਪਣੀ ਪ੍ਰਾਪਰਟੀ ਇਸ ਤਰ੍ਹਾਂ ਬਣਾ ਲਓਗੇ ਕਿ ਤੁਹਾਡੇ ਲੀਡਰਾਂ ਦੇ ਇੱਥੇ ਵਿਆਹ ਮੰਗਣੇ ਹੋਣੇ ਸ਼ੁਰੂ ਹੋ ਜਾਣ, ਨੈਚੁਰਲੀ ਇਹ ਫਿਰ ਤੁਹਾਡੇ ਤੇ ਇਲਜ਼ਾਮ ਵੀ ਲੱਗਣਗੇ ਤੇ ਫੜਾ ਫੜਾਈ ਹੋਣੀ ਹੈ।
ਹੂੰ ਹੂੰ ਜੀ।
ਇਹ ਸਥਿਤੀ ਹੈ। ਹੁਣ ਅੱਜ ਇਲੈਕਸ਼ਨ ਕਮਿਸ਼ਨ ਇਹਦੇ ਉੱਤੇ ਕੀ ਫੈਸਲਾ ਲੈਂਦਾ, ਇੱਕ ਤਾਂ ਮਾਮਲਾ ਇਹ ਪੈਂਡਿੰਗ ਹੈ।
ਹੂੰ ਹੂੰ
ਦੂਜਾ ਇਲੈਕਸ਼ਨ ਕਮਿਸ਼ਨ ਦੇ ਮਾਮਲੇ ਦੇ ਵਿੱਚ ਇੱਕ ਹੋਰ ਟੰਗਿਆ ਹੋਇਆ ਇੱਕ ਅਰਵਿੰਦ ਕੇਜਰੀਵਾਲ। ਕਈ ਵਾਰੀ ਆਪਾਂ ਬਿਆਨ ਦੇ ਦਿੰਦੇ ਹਾਂ ਚੰਦੀ ਸਾਹਿਬ, ਤੇ ਬਿਆਨ ਦੇ ਕੇ ਆਪਾਂ ਇਹ ਨਹੀਂ ਦੇਖਦੇ ਕਿ ਇਹ ਬਿਆਨ ਦਾ ਅਸਰ ਨੈਗੇਟਿਵ ਪਊਗਾ ਕਿ ਪੋਜ਼ੀਟਿਵ ਪਊਗਾ।
ਜੀ।
ਜਿਹਨੂੰ ਜੋ ਮਰਜ਼ੀ ਹੈ ਕਹਿ ਦੇ, ਉਹਨਾਂ ਨੇ ਕਹਿਤਾ ਕਿ ਜੀ ਜਿਹੜਾ ਜਮਨਾ ਦਾ ਪਾਣੀ ਹੈ ਨਾ, ਜਿਹੜਾ ਦਿੱਲੀ ਨੂੰ ਆਉਂਦਾ ਹੈ, ਇਸ ਜਮਨਾ ਦੇ ਪਾਣੀ ਦੇ ਵਿੱਚ ਕਹਿੰਦੇ ਜ਼ਹਿਰ ਘੋਲਤਾ ਹਰਿਆਣੇ ਵਾਲਿਆਂ ਨੇ, ਤੇ ਦਿੱਲੀ ਵਾਲੇ ਜਿਹੜੇ ਹੈ ਜ਼ਹਿਰ ਪੀਂਦੇ, ਇਲੈਕਸ਼ਨ ਕਮਿਸ਼ਨ ਨੇ ਨੋਟਿਸ ਦਿੱਤਾ ਵੀ ਲਿਆ ਭਾਈ ਸਾਬਤ ਕਰ ਤੂੰ, ਤੇਰੇ ਕੋਲ ਕਿਹੜਾ ਸਬੂਤ ਹੈ ਜਿਹਦੇ ਨਾਲ ਇਹ ਸਾਬਤ ਹੋ ਜਾਏ ਕਿ ਇਹ ਜ਼ਹਿਰ ਹੈ।
ਹੂੰ ਹੂੰ ਜੀ। ਹੂੰ ਹੂੰ ਜੀ।
ਹਰਿਆਣਾ ਦਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਆ, ਉਹ ਕਹਿੰਦਾ ਜਿਹਨੂੰ ਤੁਸੀਂ ਜ਼ਹਿਰ ਕਹਿੰਦੇ ਹੋ, ਲਓ ਜੀ ਮੈਂ ਪੀ ਲੈਂਦਾ, ਉਹਨੇ ਪਾਣੀ ਪੀ ਲਿਆ।
ਜੀ।
ਪ੍ਰਧਾਨ ਮੰਤਰੀ ਕਹਿੰਦਾ ਕਿ ਦਿੱਲੀ ਦੇ ਵਿੱਚ ਛੋਟੇ ਤੋਂ ਛੋਟੇ ਜਿਹੜੇ ਅਫਸਰ ਤੋਂ ਲੈ ਕੇ ਰਾਸ਼ਟਰਪਤੀ ਤੱਕ ਬੈਠੇ ਹੈ, ਹਾਈ ਕੋਰਟ ਔਰ ਸੁਪਰੀਮ ਕੋਰਟਾਂ ਦੇ ਜੱਜ ਬੈਠੇ ਹੈ, ਸਾਰੇ ਦੇਸ਼ ਨੂੰ ਚਲਾਉਣ ਵਾਲੀ ਮਸ਼ੀਨਰੀ ਇੱਥੇ ਬੈਠੀ ਹੈ, ਗਿਆਰਾਂ ਸਾਲਾਂ ਤੋਂ ਕਹਿੰਦਾ ਮੈਂ ਵੀ ਇੱਥੇ ਆ।
ਜੀ। ਹੂੰ ਹੂੰ
ਪਾਣੀ ਦਿੱਲੀ ਨੂੰ ਸਾਰਾ ਜਮਨਾ ਤੋਂ ਆਉਂਦਾ, ਤਾਂ ਕਹਿੰਦਾ ਪ੍ਰਧਾਨ ਮੰਤਰੀ ਵੀ ਪਾਣੀ ਪੀਂਦਾ, ਤੁਸੀਂ ਵੀ ਪਾਣੀ ਪੀਂਦੇ ਹੋ।
ਹੂੰ ਹੂੰ
ਕੀ ਹਰਿਆਣੇ ਦੀ ਸਰਕਾਰ ਪ੍ਰਧਾਨ ਮੰਤਰੀ ਨੂੰ ਮਾਰ ਦੂ?
ਜੀ।
ਦੂਜੇ ਪਾਸੇ ਹਰਿਆਣੇ ਦੇ ਮੁੱਖ ਮੰਤਰੀ ਨੇ ਕਿਹਾ, ਕਹਿੰਦੇ ਜੀ ਇਹ ਮੁੰਡਾ ਬੜਾ ਛਲਿੱਤਰੀ ਹੈ, ਹਰਿਆਣੇ ਦਾ ਜੰਮਪਲ, ਕਹਿੰਦਾ ਹਰਿਆਣੇ ਨੂੰ ਹੁਣ ਕਹੀ ਜਾਂਦਾ ਵੀ ਇਹ ਜ਼ਹਿਰ ਪਾਉਂਦੇ ਆ।
ਹੂੰ ਜੀ।
ਉਹ ਜਿਹੜਾ ਇਹਨਾਂ ਨੂੰ ਨੋਟਿਸ ਦਿੱਤਾ ਸੀਗਾ, ਇਹਨੇ ਉਹਦਾ ਜਵਾਬ ਦਿੱਤਾ, ਲੇਕਿਨ ਚੋਣ ਕਮਿਸ਼ਨ ਉਹ ਤੋਂ ਸੰਤੁਸ਼ਟ ਨਹੀਂ ਹੋਇਆ ਤੇ ਚੋਣ ਕਮਿਸ਼ਨ ਨੇ ਅੱਜ ਉਹਨੂੰ ਦੁਬਾਰਾ ਬੁਲਾ ਲਿਆ। ਉਹਨੇ ਕਿਹਾ ਵੀ ਦੁਬਾਰਾ ਲਾ ਭਾਈ, ਤੇਰੇ ਕੋਲ ਸਬੂਤ ਕੀ ਹੈ, ਤੂੰ ਇਲਜ਼ਾਮ ਤਾਂ ਲਾ ਦਿੰਦਾ।
ਜੀ ਜੀ। ਹੂੰ
ਅੱਜ ਉਹਨੇ ਕਹਿੰਦਾ ਚੋਣ ਕਮਿਸ਼ਨ ਭਲਾ ਮਾਨਸ ਨਹੀਂ, ਰਜੀਵ ਕੁਮਾਰ ਆਪਾਂ ਜਾਣਦੇ ਕਿ ਰਜੀਵ ਕੁਮਾਰ ਉਹ ਚਾਹੁੰਦਾ ਜੇ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਸਾਹਿਬ ਚਾਹੁੰਦੇ ਆ, ਉਹੀ ਇੱਛਾ ਉਹਦੀ ਹੁੰਦੀ ਹੈ, ਜੋ ਕਹਿੰਦੇ ਅਮਿਤ ਉਹ ਰਜੀਵ ਕੁਮਾਰ ਉਹ ਵੀ ਕਰਦਾ।
ਹੂੰ ਹੂੰ ਜੀ।
ਸਾਰੀਆਂ ਪੋਲੀਟੀਕਲ ਪਾਰਟੀਆਂ ਦੀਆਂ ਵਿਰੋਧ ਵਾਲੀਆਂ ਉੱਤੇ ਅਟੈਕ ਕਰਦੀਆਂ।
ਹੂੰ ਹੂੰ
ਪਰ ਇਹ ਅੱਜ ਇਹਨਾਂ ਨੇ ਚੈਲੰਜ ਦਿੱਤਾ ਵੀ ਜੇ ਤੂੰ ਰਾਜਨੀਤੀ ਕਰਨੀ ਹੈ ਤੇ ਤੂੰ ਆ ਜਾ ਕੇ ਮੇਰੇ ਖਿਲਾਫ ਚੋਣ ਲੜਦਾ।
ਜੀ ਜੀ।
ਉਹ ਚੋਣ ਲੜਨ ਵਾਲੀਆਂ ਗੱਲਾਂ ਕਰ, ਮਤਲਬ ਇਸ ਵੇਲੇ ਕਾਫੀ ਬੁਰੀ ਤਰ੍ਹਾਂ ਫਸੇ ਹੋਏ ਆ ਦਿੱਲੀ ਦੀ ਇਲੈਕਸ਼ਨ 'ਚ।
ਜੀ ਜੀ।
ਰਹੀ ਗੱਲ ਆਪਣੀ ਤੁਸੀਂ ਪੰਜਾਬ ਦੀ ਕੀਤੀ ਸੀਗੀ ਕਿ ਪੰਜਾਬ ਦੇ ਵਿੱਚ ਜਿਹੜਾ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਵੈਸੇ ਤਾਂ ਯੂਨੀਅਨ ਟੈਰੀਟਰੀ ਹੈ, ਲੇਕਿਨ ਚੰਡੀਗੜ੍ਹ 'ਚ ਜੋ ਕੁਝ ਹੁੰਦਾ ਉਹ ਆਪਾਂ ਪੰਜਾਬ ਨਾਲੋਂ ਨਿਖੇੜ ਕੇ ਨਹੀਂ ਦੇਖ ਸਕਦੇ।
ਹੂੰ ਹੂੰ ਜੀ।
ਤੁਸੀਂ ਦੇਖੋ ਜੀ, ਪਿਛਲੇ ਦਿਨਾਂ ਦੇ ਵਿੱਚ ਚੋਣਾਂ ਹੋ ਰਹੀਆਂ ਆਪਣੀਆਂ ਮੇਅਰਸ ਦੀਆਂ।
ਹੂੰ ਹੂੰ
ਅੰਮ੍ਰਿਤਸਰ ਦੇ ਮੇਅਰ ਤਿੰਨ ਦਾ ਬਣ ਹੀ ਨਹੀਂ ਸਕਦਾ ਸੀ।
ਜੀ ਜੀ।
ਉੱਥੇ ਚੋਣ ਐਸ ਕੁਚੱਜੇ ਢੰਗ ਨਾਲ ਕੀਤੀ ਹੈ ਕਿ ਜੀ ਉਹ ਕਹਿੰਦੇ ਜੀ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ, ਕੋਈ ਇਲੈਕਸ਼ਨ ਹੀ ਨਹੀਂ ਹੋਈ।
ਹੂੰ
ਤੇ ਉਹ ਮਾਮਲਾ ਹਾਲੇ ਪੈਂਡਿੰਗ ਪਿਆ, ਹਾਈ ਕੋਰਟ ਦੇ ਵਿੱਚ ਗਏ ਸੀ, ਹਾਈ ਕੋਰਟ ਨੇ ਕਹਿੰਦਾ ਟ੍ਰਿਬਿਊਨਲ ਜਾਓ, ਪਤਾ ਨਹੀਂ ਕਾਂਗਰਸੀ ਕੀ ਕਰ ਰਹੀ ਹੈ। ਪਰ ਉਹ ਤੋਂ ਬਾਅਦ ਕਾਂਗਰਸ ਦੇ ਦੋ ਲੀਡਰ ਹੈ ਜਿਹੜੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਉਧਰ ਰਾਜਾ ਵੜਿੰਗ ਜਿਹੜੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਹੈ, ਦੋਨਾਂ ਨੇ ਇੱਕ ਆਵਾਜ਼ ਦੇ ਵਿੱਚ ਇਹ ਕਹਿਤਾ ਵੀ ਸਾਡੀ ਇਹਨਾਂ ਨਾਲ ਨਿਭ ਨਹੀਂ ਸਕਦੀ।
ਜੀ ਜੀ। ਹੂੰ
ਇਹਨਾਂ ਨੇ ਜਦੋਂ ਲੋੜ ਹੁੰਦੀ ਆਮ ਆਦਮੀ ਪਾਰਟੀ ਵਾਲੇ ਕੇਜਰੀਵਾਲ ਖਾਸ ਕਰਕੇ ਉਦੋਂ ਦਾ ਸਮਝੌਤਾ ਕਰ ਲੈਂਦਾ ਹੈ, ਆਪਦਾ ਮਤਲਬ ਕੱਢਦਾ ਤੇ ਆਪਦਾ ਮਤਲਬ ਕੱਢਣ ਤੋਂ ਬਾਅਦ ਮਾਰਦਾ ਲੱਤ, ਸਾਡੇ ਨਾਲ ਕਰ ਦਿੰਦਾ ਧੋਖਾ।
ਜੀ।
ਅਸੀਂ ਆਪਣੀ ਪਾਰਟੀ ਨੂੰ ਕਹਿੰਦੇ ਕਿ ਭਾਈ ਤੁਸੀਂ ਇਹਨਾਂ ਨੂੰ ਵੋਟਾਂ ਨਾ ਪਾਓ, ਆਪਾਂ ਇਹਨਾਂ ਨੂੰ ਚੰਡੀਗੜ੍ਹ ਦਾ ਮੇਅਰ ਨਹੀਂ ਬਣਨ ਦੇਣਾ।
ਹੂੰ ਜੀ।
ਹੋਇਆ ਇਹ ਜੀ ਕਿ ਜਿਹੜੀ ਇਹਨਾਂ ਦੀ ਹਾਈ ਕਮਾਂਡ ਹੈ, ਹਾਈ ਕਮਾਂਡ ਨੇ ਕਹਿਤਾ ਨਹੀਂ ਸਾਡਾ ਪੁਰਾਣਾ ਗੱਠਜੋੜ ਉਹ ਚੱਲੂਗਾ।
ਹੂੰ
ਤੇ ਕੱਲ ਉੱਥੇ ਮੇਅਰ ਦੀ ਚੋਣ ਹੋਣੀ ਸੀ।
ਹੂੰ
ਆਮ ਆਦਮੀ ਪਾਰਟੀ ਨੇ ਉੱਥੇ ਪ੍ਰੇਮ ਲਤਾ ਨਾਂ ਦੀ ਇੱਕ ਬੀਬੀ ਨੂੰ ਖੜਾ ਕਰਤਾ।
ਜੀ।
ਵਿਰੋਧ ਵਿੱਚ ਜਿਹੜੀ ਹੈਗੀ ਹੈ ਭਾਰਤੀ ਜਨਤਾ ਪਾਰਟੀ ਨੇ ਆਪਣਾ ਕੋਈ ਕੈਂਡੀਡੇਟ ਖੜਾ ਕਰਤਾ।
ਜੀ।
ਉਹ ਉਹ ਵੀ ਬੀਬੀ ਆ, ਬਬਲਾ ਬੀਬੀ ਬਬਲਾ ਹੈ, ਮੇਰੇ ਖਿਆਲ ਹਰਪ੍ਰੀਤ ਕੇ ਜਸਪ੍ਰੀਤ ਕੁਛ ਇਹ ਜਿਹਾ ਨਾਂ ਹੈ, ਪੁਰਾਣਾ ਤਾਂ ਉਹ ਟੱਬਰ ਕਾਂਗਰਸੀ ਹੈ, ਉਹਨਾਂ ਨੇ ਵੀ ਖੜਾ ਕਰਤਾ।
ਹੂੰ ਜੀ।
ਸੀਨੀਅਰ ਡਿਪਟੀ ਮੇਅਰ ਤੇ ਮੇਅਰ ਕਾਂਗਰਸ ਦੇ ਇੱਥੇ ਹੈ।
ਹੂੰ ਹੂੰ
ਜਦੋਂ ਚੰਨੀ ਸਾਹਿਬ ਹੋਈ ਇਲੈਕਸ਼ਨ ਤਾਂ ਦੋ ਤਿੰਨ ਵੋਟਾਂ ਦੇ ਫਰਕ ਦੇ ਨਾਲ Bjp ਜਿੱਤ ਗਈ, ਪਰ ਸੀਨੀਅਰ ਡਿਪਟੀ ਮੇਅਰ ਤੇ ਮੇਅਰ ਦੀਆਂ ਜਿਹੜੀਆਂ ਹੈਗੀਆਂ ਦੋਨੇ ਸੀਟਾਂ ਜਿੱਤ ਗਈ ਕਾਂਗਰਸ।
ਜੀ। ਜੀ। ਹੂੰ ਹੂੰ।
ਹੁਣੇ ਰੌਲਾ ਪਾਈ ਜਾਂਦਾ ਜੀ ਕਾਂਗਰਸ ਸਾਡੇ ਨਾਲ ਧੋਖਾ ਕਰ ਗਈ। ਮੈਂ ਹੁਣੇ ਹੁਣੇ ਪੜ੍ਹ ਰਿਹਾ ਸੀ, ਹੁਣ ਜਿਹੜੀ ਇੱਕ ਨਵੀਂ ਇਨਫੋਰਮੇਸ਼ਨ ਆਈ ਹੈ ਸਾਹਮਣੇ ਲੇਟੈਸਟ, ਉਹ ਇਹ ਆਈ ਹੈ ਕਿ ਪ੍ਰੇਮ ਲਤਾ ਨੂੰ ਕੈਂਡੀਡੇਟ ਨਾ ਬਣਾਇਆ ਜਾਵੇ।
ਜੀ। ਜੀ।
ਇਹ ਲਗਭਗ ਜਿਹੜੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ ਕਾਉਂਸਲਰ ਆ, ਉਹਨਾਂ ਦੇ ਵਿੱਚੋਂ ਬਹੁਤ ਗਿਣਤੀ ਦੀ ਰਾਏ ਇਹ ਸੀ ਕਿ ਅਸੀਂ ਇਹਦੇ ਹੱਕ ਵਿੱਚ ਨਹੀਂ।
ਹੂੰ ਹੂੰ।
ਉਸ ਬੀਬੀ ਬਾਰੇ ਕਿਹਾ ਜਾਂਦਾ ਕਿ ਉਹ ਥੋੜਾ ਜਿਹਾ ਮਤਲਬ ਸੁਭਾਅ ਕੜਵਾ ਹੈ, ਖਰਬਾ ਕਹਿ ਸਕਦੇ ਹਾਂ ਆਪਾਂ, ਉਹਦਾ ਸੁਭਾਅ ਖਰਵਾ ਹੈ।
ਜੀ।
ਲੋਕ ਚਾਹੁੰਦੇ ਸੀ ਨਹੀਂ, ਉਹ ਕਹਿੰਦੇ ਕੋਈ ਨਹੀਂ ਮੌਕੇ ਤੇ ਦੱਸਾਂਗੇ। ਕਹਿੰਦੀ ਵੀ ਜਿਹੜਾ ਉਹਨਾਂ ਦਾ ਸਹਿ ਇੰਚਾਰਜ ਹੈ ਨਾ ਐਸ ਐਸ ਆਹਲੂਵਾਲੀਆ, ਉਹਨੇ ਐਸ ਐਸ ਆਹਲੂਵਾਲੀਆ ਨੇ ਦੋ ਘੰਟੇ ਪਹਿਲਾਂ ਕਹਿਤਾ ਕਿ ਇਹ ਬੀਬੀ ਜਿਹੜੀ ਹੈ ਜੀ ਇਹ ਲੜੂਗੀ ਚੋਣ, ਪ੍ਰੇਮ ਲਤਾ।
ਜੀ। ਜੀ।
ਤੇ ਤੇਰੇ ਕਹਿੰਦੇ ਉਹਦੇ ਵਿੱਚੋਂ ਦੋ ਵੋਟਾਂ ਤਾਂ ਉਹਨਾਂ ਦੀਆਂ ਆ ਗਈਆਂ ਕ੍ਰਾਸ ਕਰ ਗਈਆਂ ਆਮ ਆਦਮੀ ਪਾਰਟੀ ਦੀ ਲੇਟੈਸਟ ਭਾਸਕਰ ਅਖਬਾਰ ਦੀ ਵੈਬਸਾਈਟ ਖੋਲ ਕੇ ਦੇਖੋ ਤੁਸੀਂ, ਉਹਦੇ ਤੇ ਆ ਗਿਆ।
ਹੂੰ ਹੂੰ। ਜੀ।
ਇੱਕ ਕਹਿੰਦੇ ਕਾਂਗਰਸ ਵਾਲਾ ਕਰ ਗਿਆ, ਕਾਂਗਰਸ ਦੀ ਇੱਕ ਬੀਬੀ ਤਾਂ ਉਹਨੇ ਨਾਲ ਹੀ ਰਲਾ ਲਈ ਸੀ।
ਜੀ ਜੀ।
ਹੁਣ ਉੱਥੇ ਰੌਲਾ ਪਈ ਜਾਂਦਾ ਵੀ ਆ ਆ ਆ। ਮੈਂ ਬਹੁਤ ਇੱਕ ਸੀਨੀਅਰ ਜਰਨਲਿਸਟ ਦੇ ਨਾਲ ਗੱਲਬਾਤ ਕਰ ਰਿਹਾ ਸੀ ਤੇ ਉਹਨੇ ਮੈਨੂੰ ਕਿਹਾ, ਕਹਿੰਦੇ ਤੁਸੀਂ ਇੱਕ ਗੱਲ ਦੇਖੋ ਕਿ ਪੰਜਾਬ ਦੀ ਲੜਾਈ ਦਿੱਲੀ ਨਾਲ ਹੈ, ਹਮੇਸ਼ਾ ਹੀ ਦਿੱਲੀ ਦਰਬਾਰ ਪੰਜਾਬ ਦਾ ਦੁਸ਼ਮਣ ਹੈ ਤੇ ਪੰਜਾਬ ਦਿੱਲੀ ਦਰਬਾਰ ਨਾਲ ਟਕਰਾਉਂਦਾ ਹੈ।
ਜੀ। ਹੂੰ। ਜੀ।
ਸਾਡੀ ਹੁਣ ਜਿਹੜੀ ਹੈਗੀ ਹੈ ਸਰਕਾਰ ਪੰਜਾਬ ਦੀ, ਸਾਰੀ ਦੀ ਸਾਰੀ ਤਾਂ ਦਿੱਲੀ ਦਰਬਾਰ ਦੀ ਸੇਵਾ 'ਚ ਹੈ।
ਹੂੰ ਹੂੰ।
ਤਾਂ ਜੇ ਆਪਾਂ ਦੇਖੀਏ ਪੰਜਾਬ ਦੇ ਹਿੱਤਾਂ ਨਾਲ ਇਹਨਾਂ ਦਾ ਟਕਰਾਅ ਹੁੰਦਾ ਹੈ।
ਜੀ।
ਇੱਥੇ ਹੁਣ ਚੰਦੀ ਸਾਹਿਬ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ, ਇਹਦੇ ਤੇ ਇਲਜ਼ਾਮ ਵੀ ਲੱਗੀ ਜਾਂਦੇ ਆ ਕੇਜਰੀਵਾਲ ਸਾਹਿਬ ਤੇ ਕਿ ਜੀ ਤੁਸੀਂ ਆਹ ਕੀਤਾ, ਤੁਸੀਂ ਆਹ ਕੀਤਾ, ਆਹ ਕੀਤਾ। ਲੇਕਿਨ ਮੇਰਾ ਇਹ ਮੰਨਣਾ ਕਿ ਜੇ ਤੁਸੀਂ ਇੱਕ ਹੱਥ ਕਰੋਗੇ ਤਾਂ ਦੂਜੇ ਹੱਥ ਭਰੋਗੇ ਵੀ।
ਹੂੰ ਹੂੰ।
ਆਪ ਤੁਸੀਂ ਬਣਨਾ, ਤੁਸੀਂ ਜੋ ਮਰਜ਼ੀ ਬਣ ਲਓ, ਜੋ ਮਰਜ਼ੀ ਕਿਸੇ ਨਾਲ ਕੁਝ ਗੱਠਜੋੜ ਕਰ ਲਓ, ਜਿਹਦੇ ਨਾਲ ਤੁਸੀਂ ਅਲਾਈ ਹੋ ਉਹਨੂੰ ਤੁਸੀਂ ਠਿੱਬੀ ਲਾਉਣੇ ਲਾ ਦਿਓ।
ਜੀ।
ਚੰਡੀਗੜ੍ਹ ਦੀ ਇਲੈਕਸ਼ਨ ਤੋਂ ਬਾਅਦ ਹੁਣ ਸਾਰਾ ਟੱਬਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸ ਕਾਂਗਰਸ ਨੇ ਜੀ ਸਾਡੇ ਨਾਲ ਧੋਖਾ ਕਰ ਲਿਆ, ਤੇ ਜਿਹੜਾ ਤੁਸੀਂ ਕਾਂਗਰਸ ਨਾਲ ਧੋਖਾ ਕਰ ਰਿਹਾ, ਤੁਹਾਡੇ ਕੋਲੇ ਚੌਵੀ ਹੈ, ਉਹਨਾਂ ਦੇ ਕੋਲੇ ਇਕਤਾਲੀ ਸੀ।
ਹੂੰ ਹੂੰ। ਜੀ।
ਬਗੈਰ ਵੋਟਾਂ ਪਾਈਆਂ ਤੋਂ ਤੁਸੀਂ ਲੈ ਕੇ ਪੁਲਿਸ ਤੇ ਲਾ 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 ਕਰਕੇ ਕਹਿੰਦੇ ਸਾਡਾ ਮੇਅਰ ਬਣ ਗਿਆ, ਮੇਅਰ ਬਣ ਗਿਆ।
ਜੀ।
ਆਹ ਹਾਲਤ ਬਣੀ ਗਈ ਹੈ ਜੀ।